ਅੱਜ ਦਾ ਦਿਨ ਜਿਹੜਾ ਆ ਰਿਹਾ ਔਰ ਬਾਈ ਜਨਵਰੀ ਦੇਸ਼ 'ਚ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਪਿਛਲੇ ਇੱਕ ਹਫ਼ਤੇ ਤੋਂ ਲੁਧਿਆਣਾ ਪੂਰਾ ਰਾਮਮਈ ਹੋਇਆ ਹੈ, ਪਰ ਲੁਧਿਆਣਾ ਦੇ ਪ੍ਰਾਚੀਨ ਪ੍ਰਸਿੱਧ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਬਾਹਰ ਲੋਕਾਂ ਨੂੰ ਖੁਸ਼ੀ ਦੇ ਵਿੱਚ ਪ੍ਰਭੂ ਦਾ ਭੋਗ, ਲੱਡੂ ਸਰੂਪ ਜਿਹੜਾ ਬਾਲਾ ਜੀ ਦਾ ਭੋਗ ਹੈ, ਉਹ ਵੰਡਿਆ ਜਾ ਰਿਹਾ।
ਅੱਜ ਲਗਭਗ ਪੰਜ ਸੌ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸਾਡੇ ਭਗਵਾਨ ਸ਼੍ਰੀ ਰਾਮ ਆਪਣੀ ਜਗ੍ਹਾ ਤੇ ਵਿਰਾਜਮਾਨ ਹੋ ਰਹੇ ਨੇ। ਇਸੇ ਕਰਕੇ ਸਾਰੇ ਲੁਧਿਆਣਾ ਦੀ ਧਰਤੀ ਔਰ ਸਾਰੇ ਦੇਸ਼ ਦੀ ਧਰਤੀ ਰਾਮਮਈ ਹੋਈ ਹੋਈ ਹੈ। ਅਯੋਧਿਆ ਵਾਸੀਆਂ ਔਰ ਭਾਰਤ ਵਾਸੀਆਂ ਨੇ ਦੀਪਮਾਲਾ ਕੀਤੀ ਸੀ, ਦੀਵਾਲੀ ਮਨਾਈ ਸੀ। ਉਸੇ ਤਰ੍ਹਾਂ ਦਾ ਹੀ ਮਾਹੌਲ ਅੱਜ ਲੁਧਿਆਣਾ ਦੀ ਧਰਤੀ ਤੇ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?